ਮੈਂ ਹੋਵਾਂ ਆ ਪਰਦਾ ਖੁਲਾ ਦੇ ਯਾਰ, ਪਰਦਾ ਕਰਾਈ।
ਸਰਕਾਰ ਵੱਲੋਂ ਜਿਵੇਂ ਹੈ ਮਾੜੀ ਮੋਟੀ ਮਦਦ, ਇੱਕ ਬਸ ਉਹ ਮਦਦ ਹੀ ਹੈ, ਬਸ ਹੋਰ ਕੁਝ ਨਹੀਂ ਹੈ ਤੈਨੂੰ ਕਹਿ ਸਕਦੇ। ਬਾਕੀ ਦਾ ਬਹੁਤ ਦੁੱਖ ਹੈ, ਹੁਣ ਕਈ ਅੰਗ ਗਵਾਈ ਬੈਠੇ ਹੈ, ਕਈ ਬੰਦਿਆਂ ਨੂੰ ਗਵਾਈ ਬੈਠੇ ਹੈ, ਪਰ ਜੋ ਵਾਹਿਗੁਰੂ ਦੀ ਮਰਜ਼ੀ ਹੈ। ਦੇਖੋ ਅੱਜ
ਬਾਹਰ ਆ ਗਈ।
ਕਹਿਣਾ ਚਾਹੁੰਦਾ।
ਇਹ ਦੇਖੋ, ਜਿਹੜੀ ਖੇਤੀ ਦੇ ਨਾਲ ਸੰਬੰਧਿਤ ਹਾਦਸੇ ਹੋ ਜਾਂਦੇ ਆ ਤੇ ਕਿਸੇ ਦਾ ਕੋਈ ਬਦਕਿਸਮਤੀ ਨਾਲ ਕੋਈ ਆਪਣੀ ਜਾਨ ਤੋਂ ਵੀ ਹੱਥ ਧੋ ਬੈਠਦਾ ਹੈ, ਕਿਸੇ ਦਾ ਕੋਈ ਬਾਂਹ ਦਾ ਨੁਕਸਾਨ ਹੋ ਗਿਆ, ਕਿਸੇ ਦਾ ਹੱਥ ਦਾ ਨੁਕਸਾਨ ਹੋ ਗਿਆ, ਸੋ ਉਹਨਾਂ ਨੂੰ ਸਰਕਾਰ ਵੱਲੋਂ ਮਾਲੀ ਤੌਰ ਤੇ ਮਦਦ ਦਿੱਤੀ ਜਾਂਦੀ ਹੈ। ਦੇਖੋ, ਪੈਸਾ ਕਿਸੇ ਦੀ ਜ਼ਿੰਦਗੀ ਦੀ ਕੀਮਤ ਤਾਂ ਹੈ ਨਹੀਂ, ਪਰ ਇੱਕ ਮੱਲਮ ਜ਼ਰੂਰ ਹੈ, ਉਹਨਾਂ ਦੇ ਕੁਝ ਰਾਹਤ ਮਿਲਦੀ ਹੈ। ਸੋ ਉਸ ਸੰਬੰਧ ਦੇ ਵਿੱਚ ਅੱਜ 10 ਬੰਦਿਆਂ ਨੂੰ ਚੈੱਕ ਦਿੱਤੇ ਜਾ ਰਹੇ ਨੇ ਜਿਹੜੇ ਪਿਛਲੇ ਦਿਨੀ ਇਹਨਾਂ ਦੀ 6 ਲੱਖ ਰੁਪਏ।
ਤੇ ਸਰ, ਇੱਕ ਲੋਕ ਸਭਾ ਚੋਣਾਂ ਨੂੰ ਦੇਖਦੇ ਹੁਣ ਬਾਦਲ ਤੇ ਢੀਂਡਸੇ ਇਕੱਠੇ ਹੋਏ ਨੇ, ਕਿਵੇਂ ਦੇਖਦੇ ਹੋ?
ਦੇਖੋ, ਵੈਸੇ ਤਾਂ ਇਹ ਇਹਨਾਂ ਦਾ ਨਿੱਜੀ ਮਾਮਲਾ ਹੈ, ਇਕੱਠੇ ਹੋਏ ਨੇ, ਪਹਿਲਾਂ ਲਹਿਦਾ ਹੋ ਗਏ, ਫਿਰ ਇਕੱਠੇ ਹੋ ਗਏ, ਇਹਨਾਂ ਦਾ ਵੈਸੇ ਚੱਲਦਾ ਰਹਿੰਦਾ ਹੈ। ਪਰ ਜੇ ਰਾਜਨੀਤਿਕ ਪੱਖ ਤੋਂ ਦੇਖੀਏ ਤਾਂ ਜਦੋਂ ਲਹਿਦਾ ਹੋਏ ਸੀ ਉਦੋਂ ਬੜੀਆਂ ਗੱਲਾਂ ਹੋਈਆਂ ਸੀ ਅਖਬਾਰਾਂ ਦੇ ਰਾਹੀਂ, ਮੀਡੀਆ ਦੇ ਰਾਹੀਂ, ਬੜੀਆਂ ਸ਼ਰਤਾਂ ਰੱਖੀਆਂ ਗਈਆਂ ਸੀ। ਹੁਣ ਮੈਂ ਹੈਰਾਨ ਆ ਵੀ ਸ਼ਰਤਾਂ ਪੂਰੀਆਂ ਹੋ ਗਈਆਂ ਇਹਨਾਂ ਦੀਆਂ, ਗੱਲ ਤਾਂ ਉੱਥੇ ਦੀ ਉੱਥੇ ਹੈ। ਪਰ ਇਹਨਾਂ ਦਾ ਨਿੱਜੀ ਮਾਮਲਾ ਹੈ, ਉਹ ਇਕੱਠੇ ਹੋ ਜਾਣ, ਲਹਿਦਾ ਹੋ ਜਾਣ, ਕਿਉਂਕਿ ਲੋਕ ਸਭ ਤੋਂ ਵੱਡੇ ਨੇ। ਡੈਮੋਕ੍ਰੇਸੀ ਦੇ ਵਿੱਚ ਲੋਕਾਂ ਦੀ ਤਾਕਤ ਵੱਡੀ ਹੈ, ਲੀਡਰਾਂ ਦੀ ਤਾਕਤ ਵੱਡੀ ਨਹੀਂ ਹੈਗੀ। ਲੀਡਰ ਜਿਹੜੇ ਹਵਾ 'ਚ ਉੱਡਦੇ ਫਿਰਦੇ ਸੀ, ਉਹ ਲੋਕਾਂ ਨੇ ਲਾਹ ਕੇ ਨੀਚੇ ਬਿਠਾ ਲਏ ਤੇ ਹੁਣ ਵੀ ਉਹੀ ਹਾਲ ਹੈ। ਹੁਣ ਇਕੱਠੇ ਹੋ ਜਾਓ, ਲਹਿਦਾ ਹੋ ਜਾਓ, ਲੋਕ ਐਕਸੈਪਟ ਕਰਦੇ ਨੇ ਜਾਂ ਨਹੀਂ ਕਰਦੇ, ਦੇਖਣ ਵਾਲੀ ਗੱਲ ਤਾਂ ਇਹ ਹੈ ਇਹਦੇ 'ਚ।
ਜਿਹੜਾ ਮੁਹੱਲਾ ਕਲੀਨਿਕ ਚਲਾਏ ਜਾ ਰਹੇ ਨੇ, ਮਤਲਬ ਪੰਜਾਬ ਸਰਕਾਰ ਵੱਲੋਂ, ਜਦੋਂ ਕਿ ਜਿਹੜੇ ਹਸਪਤਾਲ ਨੇ ਉਹ ਦਮ ਤੋੜ ਰਹੇ ਨੇ ਤੇ ਉੱਥੇ ਮੁਹੱਲਾ ਕਲੀਨਿਕ ਦੀ ਅਹਿਮੀਅਤ ਕੀ ਰਹਿ ਜਾਂਦੀ ਹੈ?
ਕੋਈ ਹਸਪਤਾਲ ਦਮ ਨਹੀਂ ਤੋੜੂਗਾ। ਇੱਕ ਦਿੱਕਤ ਆ ਰਹੀ ਹੈ ਕਿਉਂਕਿ ਪਿਛਲੇ 40 ਸਾਲਾਂ 'ਚ ਕਦੇ ਡਾਕਟਰਾਂ ਦੀ ਭਰਤੀ ਹੀ ਨਹੀਂ ਹੋਈ, ਮੈਡੀਕਲ ਸਟਾਫ ਦੀ ਭਰਤੀ ਨਹੀਂ ਹੋਈ। ਹੁਣ ਜਦੋਂ ਹਸਪੀਟਲ ਦੇ ਵਿੱਚ ਡਾਕਟਰ ਨਹੀਂ ਹੈ ਜਾਂ ਮੈਡੀਕਲ ਸਟਾਫ ਨਹੀਂ ਹੈ ਤਾਂ ਨੇਚਰਲੀ ਤੁਸੀਂ ਕਹਿ ਸਕਦੇ ਆ ਕਿ ਹਸਪਤਾਲ ਦਮ ਤੋੜ ਰਹੇ ਨੇ। ਪਰ ਕੱਲ੍ਹ ਵੀ ਸਾਡੇ ਹੁਣ ਹੈਲਥ ਮਿਨਿਸਟਰ ਸਾਹਿਬ ਸੀਐਮ ਸਾਹਿਬ ਦੇ ਨਾਲ ਹੀ ਸੀ, ਅਸੀਂ ਇਕੱਠੇ ਗਏ ਸੁਨਾਮ ਚੀਮੇ, ਤਾਂ ਉੱਥੇ ਵੀ ਗੱਲ ਜਿਹੜੀ 350 ਡਾਕਟਰਾਂ ਦੀ ਭਰਤੀ ਕੀਤੀ ਹੈ। ਇਹ ਕੀਤਾ ਹੋਇਆ ਹੈ, ਕੋਈ ਐਮਡੀ ਡਾਕਟਰ ਹੈ, ਵਾਕ ਇਨ ਇੰਟਰਵਿਊ ਹੈ, ਕੋਈ ਉਹਨੂੰ ਅਪਲਾਈ ਕਰਨ ਦੀ ਲੋੜ ਨਹੀਂ, ਸਿੱਧੇ ਜਾ ਕੇ ਨੌਕਰੀ ਜੁਆਇਨ ਕਰ ਲਈ। ਸੋ ਡਾਕਟਰਾਂ ਦੀ ਭਰਤੀ ਲਈ ਵੱਡੇ ਪੱਧਰ ਤੇ ਕਦਮ ਚੁੱਕੇ ਜਾ ਰਹੇ ਨੇ
1300 ਦੀ ਅਰਜ਼ੀ।
ਤੇ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਡਾਕਟਰ ਹੈ ਜਿਹੜਾ ਹਸਪੀਟਲ ਹੈ ਜਿਹੜਾ ਉਹ ਡਾਕਟਰਾਂ ਤੋਂ ਖਾਲੀ ਨਹੀਂ ਹੋਊਗਾ, ਮੈਡੀਕਲ ਸਟਾਫ ਉਹਦੇ 'ਚ ਪੂਰਾ ਹੋਊਗਾ। ਹੁਣ ਡਾਕਟਰਾਂ ਦੀ ਅਵੇਲੇਬਿਲਿਟੀ ਤੇ ਵੱਡੀ ਗੱਲ ਡਿਪੈਂਡ ਕਰਦੀ ਹੈ, ਡਾਕਟਰ ਕਿੰਨੇ ਅਵੇਲੇਬਲ ਨੇ। ਤੇ ਮੁਹੱਲਾ ਕਲੀਨਿਕਾਂ ਦੀ ਇੱਕ ਆਪਦੀ ਗੱਲ ਹੈ। ਹੁਣ ਜਿਹੜੇ ਮੁਹੱਲਾ ਕਲੀਨਿਕ ਖੁੱਲ੍ਹੇ ਆ, ਤੁਸੀਂ ਉਹਨਾਂ ਤੇ ਜਾ ਕੇ ਦੇਖੋ, 80-90 ਮਰੀਜ਼ਾਂ ਦੀ ਐਵਰੇਜ ਹੈ। ਔਰ ਤੁਸੀਂ ਇਹ ਜਾਣ ਕੇ ਹੈਰਾਨ ਹੋਵੋਗੇ, ਅੱਜ ਜਦੋਂ ਪਿੱਛੇ 2 ਤਾਰੀਖ ਨੂੰ 7 ਮੁਹੱਲਾ ਕਲੀਨਿਕਾਂ ਦੇ ਉਦਘਾਟਨ ਕੀਤੇ ਸੀ ਤਾਂ ਲੋਕ ਐਡੀ ਵੱਡੀ ਗਿਣਤੀ ਦੇ ਵਿੱਚ ਆਏ ਸੀ ਔਰ ਸਾਰੀ ਪਾਰਟੀਆਂ ਦੇ ਲੋਕ ਆਏ ਸੀ। ਸਾਰਿਆਂ ਨੇ ਇਹ ਗੱਲ ਕਹੀ ਸੀ ਵੀ ਸਾਨੂੰ ਐਡੀ ਵੱਡੀ ਸਹੂਲਤ ਦੀ ਕੋਈ ਅਸੀਂ ਸਾਡੀ ਸੋਚਿਆ ਨਹੀਂ ਸੀ ਵੀ ਐਡੀ ਵੱਡੀ ਸਹੂਲਤ ਮਿਲ ਜਾਏਗੀ। ਸੋ ਅਸੀਂ ਸਾਰੀਆਂ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਧੰਨਵਾਦ ਕਰਨ ਆਏ ਹਾਂ ਮਾਨ ਸਰਕਾਰ ਦਾ ਕਿ ਸਾਨੂੰ ਇਹ ਸਹੂਲਤ ਦਿੱਤੀ। ਸੋ ਮੁਹੱਲਾ ਕਲੀਨਿਕ ਆਪਣੇ ਤੌਰ ਤੇ ਕੰਮ ਕਰ ਰਹੇ ਨੇ। 829 ਮੁਹੱਲਾ ਕਲੀਨਿਕ ਪੰਜਾਬ ਦੇ ਵਿੱਚ ਕੰਮ ਕਰ ਰਹੇ ਨੇ, ਜਿਹਦੇ ਵਿੱਚ 1 ਕਰੋੜ ਤੋਂ ਵੱਧ ਲੋਕਾਂ ਨੇ ਉੱਥੇ ਦਵਾਈ ਲਈ ਹੈ। ਹਸਪੀਟਲਾਂ ਦੇ ਵਿੱਚ ਅਸੀਂ ਸਾਰਾ ਇੰਤਜ਼ਾਮ ਕਰਤਾ, ਸਾਰੇ ਹਸਪੀਟਲਾਂ 'ਚ ਸਾਰੀ ਦਵਾਈ ਫਰੀ ਹੈ। ਤੇ ਨਾਲ ਹੁਣ ਜਿਵੇਂ ਤੁਸੀਂ ਕਿਹਾ, ਇਹ ਵੀ ਕਰਤਾ ਕਿ ਹਸਪੀਟਲ ਦੇ ਵਿੱਚ ਜੇ ਕੋਈ ਟੈਸਟ ਅਵੇਲੇਬਲ ਨਹੀਂ ਹੈ ਜਾਂ ਕੋਈ ਮੈਡੀਸਨ ਅਵੇਲੇਬਲ ਨਹੀਂ ਹੈ ਤਾਂ ਡਾਕਟਰ ਹੈ ਜਿਹੜਾ ਉਹ ਪਰਚੀ ਦੇਊਗਾ, ਉਸ ਦਾ ਟੈਸਟ ਵਗੈਰਾ ਪ੍ਰਾਈਵੇਟ ਡਾਕਟਰ ਤੋਂ ਹੋ ਜਾਊਗਾ, ਪੈਸੇ ਸਰਕਾਰ ਪੇ ਕਰੂਗੀ। ਤੇ ਹਰ ਇੱਕ ਦਵਾਈ ਹਸਪੀਟਲ ਦੇ ਵਿੱਚ ਹੈ, ਡਾਕਟਰ ਉਹੀ ਦਵਾਈ ਲਿਖਣਗੇ ਜਿਹੜੀ ਹਸਪੀਟਲ ਦੇ ਵਿੱਚ ਹੈਗੀ। ਜੇ ਕੋਈ ਨਹੀਂ ਇਸ ਤਰ੍ਹਾਂ ਦੀ ਦਵਾਈ ਤਾਂ ਉਹ ਡਾਕਟਰ ਮੰਗਾ ਕੇ ਦੇਵੇ।
ਸੋ ਹੁਣ ਇਕੱਲੇ ਦੇਖੋ ਸਟਾਫ ਦੀ ਕਮੀ ਹੈ, ਸਟਾਫ ਉਹ ਜਿਉਂ-ਜਿਉਂ ਸਾਨੂੰ ਅਵੇਲੇਬਲ ਹੋ ਜਾਏਗਾ, ਸਟਾਫ ਪੂਰਾ ਕਰ ਦਾਂਗੇ।
ਇੱਕ ਝਲੂਰ ਦੇ ਵਿੱਚ ਤੇ ਢੀਂਡਸਿਆਂ ਦੇ ਵਿੱਚ ਪਿਛਲੇ 2-3 ਸਾਲ ਪਹਿਲਾਂ ਇੱਕ ਅੱਗ ਨਾਲ ਫਸਲ ਸੜੀ ਸੀ ਕਣਕ ਦੀ, ਅਜੇ ਤੱਕ ਮੁਆਵਜ਼ਾ ਨਹੀਂ ਮਿਲਿਆ, ਜਦੋਂ ਕਿ ਸਰਕਾਰ ਇਹ ਕਹਿੰਦੀ ਹੈ ਵੀ ਅਸੀਂ ਮੁਰਗੀਆਂ ਤੱਕ ਦੇ ਮੁਆਵਜ਼ੇ ਦੇਵਾਂਗੇ।